ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੇਂਦਰ ਸਰਕਾਰ ਨੇ ਚੰਡੀਗੜ੍ਹ ਦੇ ਜਿਹੜੇ ਐਡਮਿਨਿਸਟ੍ਰੇਟਰ, ਉਹਨਾਂ ਦੇ ਐਡਵਾਈਜ਼ਰ ਦਾ ਜਿਹੜਾ ਅਹੁਦਾ ਹੈ, ਉਹ ਬਦਲ ਕੇ ਚੀਫ ਸੈਕਟਰੀ ਕਰ ਦਿੱਤਾ ਹੈ। ਤੇ ਇਸ ਗੱਲ ਨੂੰ ਦੇਖਿਆ ਇਹ ਜਾ ਰਿਹਾ ਕਿ ਚੰਡੀਗੜ੍ਹ ਨੂੰ ਜਿਸ ਦੇ ਉੱਤੇ ਪੰਜਾਬ ਦਾ ਪੂਰਨ ਹੱਕ ਹੈ ਤੇ ਪਾਰਲੀਮੈਂਟ ਦੇ ਵਿੱਚ ਇਸ ਬਾਰੇ ਮਤੇ ਪਾਸ ਹੋ ਚੁੱਕੇ ਹੈ, ਤੇ ਇਸ ਗੱਲ ਤੋਂ ਕਿਸੇ ਨੇ ਇਨਕਾਰ ਨਹੀਂ ਕੀਤਾ ਕਿ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਅਧਿਕਾਰ ਹੈ ਜਾਂ ਨਹੀਂ ਹੈ। ਇਹਨੂੰ ਭੋਰ-ਭੋਰ ਕੇ ਹਰਿਆਣੇ ਦੇ ਨਾਲ ਉਹਦਾ ਕਰਿਆ ਜਾ ਰਿਹਾ ਹੈ ਤੇ ਪੰਜਾਬ ਦਾ ਅਧਿਕਾਰ ਹੌਲੀ-ਹੌਲੀ ਖਤਮ ਕੀਤਾ ਜਾ ਰਿਹਾ ਹੈ। ਜਦੋਂ ਹਰਿਆਣੇ ਨੂੰ ਚੰਡੀਗੜ੍ਹ ਦੇ ਵਿੱਚ ਰਾਜਧਾਨੀ ਬਣਾਉਣ ਲਈ ਜ਼ਮੀਨ ਦਾ ਮਸਲਾ ਦਿੱਤਾ ਜਾਂਦਾ ਹੈ, ਉਹ ਵੀ ਇੱਕ ਕਦਮ ਹੈ। ਜਦੋਂ ਚੰਡੀਗੜ੍ਹ ਦੇ ਵਿੱਚ ਕੰਮ ਕਰਦੇ ਯੂਟੀ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਤੇ ਕੇਂਦਰੀ ਜਿਹੜੇ ਸੇਵਾ ਕਾਨੂੰਨ ਲਾਗੂ ਹੁੰਦੇ ਹੈ, ਉਹ ਦੂਸਰਾ ਕਦਮ ਹੈ। ਤੇ ਇਸੇ ਤਰ੍ਹਾਂ ਨਾਲ ਜਦੋਂ ਚੰਡੀਗੜ੍ਹ ਯੂਨੀਵਰਸਿਟੀ, ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਉਹਦਾ ਰੌਲਾ ਪੈਂਦਾ ਹੈ, ਤਾਂ ਉਹ ਤੀਸਰਾ ਕਦਮ ਹੈ। ਤਾਂ ਇਹ ਹੁਣ ਚੌਥਾ ਕਦਮ ਹੈ ਵੀ ਉਹਨੂੰ ਚੀਫ ਸੈਕਟਰੀ ਬਣਾ ਦੇਣਾ। ਚੀਫ ਸੈਕਟਰੀ ਕਿਸੇ ਸੂਬੇ ਦਾ ਹੁੰਦਾ ਹੈ। ਤੇ ਦੱਸ ਦਈਏ ਕਿ ਵੀ ਜਿਹੜਾ ਇਹਨਾਂ ਪਿੱਛੇ ਚੋਣਾਂ ਹੋਈਆਂ ਲੋਕ ਸਭਾ ਦੀਆਂ, ਉਹਨਾਂ ਦੇ ਵਿੱਚ ਉੱਥੋਂ ਚੁਣੇ ਗਏ ਕਾਂਗਰਸ ਦੇ ਐਮਪੀ ਜਿਹੜੇ ਹੈ, ਮਨੀਸ਼ ਤਿਵਾੜੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਇਹਨੂੰ ਇੱਕ ਸੂਬਾ ਬਣਾ ਦਿਆਂਗੇ, ਚੰਡੀਗੜ੍ਹ ਨੂੰ ਇੱਕ ਸਟੇਟ ਬਣਾ ਦਿਆਂਗੇ। ਉਧਰਲੇ ਪਾਸੇ ਨੂੰ ਤੁਰ ਰਹੇ ਹੈ। ਜਿਹੜੀ ਉਹ ਯੂਟੀ ਜਿਹੜੀ ਹੈ, ਉਸ ਯੂਟੀ ਨੂੰ ਜਿਹੜਾ ਹੈ ਉਹ ਇੱਕ ਕੇਂਦਰੀ ਸ਼ਾਸਿਤ ਪ੍ਰਦੇਸ਼ ਨੂੰ ਇੱਕ ਸੂਬਾ ਬਣਾ ਕੇ ਉੱਥੇ ਚੋਣਾਂ ਕਰਨ ਵਾਲੇ ਪਾਸੇ ਨੂੰ ਤੁਰਦੇ ਜਾ ਰਹੇ ਹੈ, ਤਾਂ ਕਿ ਪੰਜਾਬ ਦਾ ਪੂਰਨ ਤੌਰ ਤੇ ਅਧਿਕਾਰ ਖਤਮ ਹੋ ਜਾਏ। ਚੰਗੀ ਗੱਲ ਹੈ ਕਿ ਪੰਜਾਬ ਦੀਆਂ ਤਿੰਨੇ ਪਾਰਟੀਆਂ ਨੇ, ਕਾਂਗਰਸ, ਅਕਾਲੀ ਤੇ ਆਮ ਆਦਮੀ ਪਾਰਟੀ ਨੇ ਇਹਦੇ ਤੇ ਆਪਣਾ ਸਖਤ ਪ੍ਰਤੀਕਰਮ ਦਿੱਤਾ ਹੈ। ਖੱਬੀਆਂ ਪਾਰਟੀਆਂ ਪਿੱਛੇ ਬਹੁਤ ਵੱਡੀਆਂ ਰੈਲੀਆਂ ਅਜਿਹੀਆਂ ਕਰ ਚੁੱਕੀਆਂ ਨੇ ਜ਼ਿਲ੍ਹਾ ਪੱਧਰ ਦੇ ਉੱਤੇ, ਸੂਬਾ ਲੈਵਲ ਦੇ ਉੱਤੇ, ਤੇ ਹੁਣ ਗਾਂਹ ਵੀ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਕਰਨਾ ਹੈ, ਜਿਨ੍ਹਾਂ ਦੇ ਵਿੱਚ ਹੋਰ ਮੰਗਾਂ ਦੇ ਨਾਲ, ਪੰਜਾਬ ਦੀਆਂ ਦੇ ਨਾਲ ਇਹ ਚੰਡੀਗੜ੍ਹ ਦਾ ਮਸਲਾ ਵੀ ਸ਼ਾਮਲ ਹੈ। ਸੋ ਇਹਦੇ ਉੱਤੇ ਹੁਣ ਇਹ ਮੈਦਾਨ ਦੇ ਵਿੱਚ ਲੜਿਆ ਜਾਣਾ ਚਾਹੀਦਾ ਮਸਲਾ, ਅਸੀਂ ਐਂ ਸਮਝਦੇ ਹਾਂ। ਦੂਸਰਾ, ਪੰਜਾਬ ਸਰਕਾਰ ਦੀ ਇੱਕ ਨਲਾਇਕੀ ਹੋਰ ਸਾਹਮਣੇ ਆ ਰਹੀ ਹੈ। ਉਹ ਉੱਥੋਂ ਦੀ ਜਿਹੜੀ ਮੋਹਾਲੀ ਦੀ ਸਾਈਬਰ ਬ੍ਰਾਂਚ ਦੀ ਜਿਹੜੀ ਸਬ ਇੰਸਪੈਕਟਰ ਸੀਗੀ ਕੁੜੀ ਅਮਨਜੋਤ ਕੌਰ, ਉਸ ਨੇ ਪਿਛਲੇ ਸਾਲ ਮੋਹਾਲੀ ਦੇ ਸੈਕਟਰ 108 ਦੇ ਵਿੱਚ ਚੱਲਦਾ ਇੱਕ ਜਿਹੜਾ ਸਾਈਬਰ ਕ੍ਰਾਈਮ ਸੀਗਾ, ਫਰਾਡ ਸੀ, ਉਹ 100 ਕਰੋੜ ਰੁਪਏ ਦਾ ਫਰਾਡ ਸੀਗਾ, ਉਹਨੂੰ ਉਹ ਨੰਗਿਆਂ ਕੀਤਾ ਸੀ ਤੇ ਉਹਦੇ ਨੂੰ ਪਰਸੂ ਕਰ ਰਹੀ ਸੀ। ਫਿਰ ਪਤਾ ਲੱਗਿਆ ਵੀ ਇੱਕ ਪੁਲਿਸ ਅਧਿਕਾਰੀ ਜਿਹਦਾ ਕਿਸੇ ਇੱਕ ਖਾਸ ਵੱਡੇ ਰਾਜ ਕਰਦੀ ਪਾਰਟੀ ਦੇ ਰਾਜਨੀਤਿਕ ਇੱਕ ਆਗੂ ਦੇ ਨਾਲ ਉਹਦਾ ਨੇੜਲਾ ਰਿਸ਼ਤਾ ਹੈ, ਤੇ ਉਹ ਜਿਹੜਾ ਉਹਨਾਂ ਨੇ ਉਹ ਬੰਦ ਕਰਾ ਦਿੱਤੀ ਸੀ। ਫਿਰ ਉਸ ਤੋਂ ਬਾਅਦ ਉਸ ਅਮਨਜੀਤ ਕੌਰ ਨੇ ਡੀਜੀਪੀ ਨੂੰ ਇੱਕ ਚਿੱਠੀ ਲਿਖੀ ਸੀ, ਜਿਹਦੇ ਵਿੱਚ ਇਹ ਗੱਲਾਂ ਆਈਆਂ ਸੀ। ਤੇ ਫਿਰ ਹੁਣ ਕੱਲ੍ਹ ਈਡੀ ਨੇ ਉਸ ਅਮਨਜੋਤ ਕੌਰ ਨੂੰ ਸੱਦਿਆ ਇਹ ਜਿਹੜਾ ਫਰਾਡ ਹੋਇਆ ਇਹਦੇ ਬਾਰੇ ਜਾਣਨ ਲਈ। ਹੁਣ ਦੇਖਦੇ ਹਾਂ ਵੀ ਪੱਤੇ ਕਿੱਧਰ ਨੂੰ ਖੁੱਲ੍ਹਦੇ ਹੈ, ਕਿ ਉਹ ਜਿਹੜਾ ਰਾਜਨੀਤਿਕ ਆਗੂ ਹੈ ਰਾਜ ਕਰਦੀ ਪਾਰਟੀ ਦਾ, ਉਹ ਤੇ ਉਹਦੀ ਨੇੜਲੀ ਰਿਸ਼ਤੇਦਾਰ, ਉਹਨਾਂ ਤੇ ਕੋਈ ਗੱਲ ਆਉਂਦੀ ਹੈ ਜਾਂ ਕੋਈ ਹੋਰ। ਹਾਂ, ਇਹਨੂੰ ਝੂਠੇ ਕੇਸ 'ਚ ਫਸਾਉਣ ਲਈ ਇੱਕ ਬੰਦੇ ਤੋਂ ਸ਼ਿਕਾਇਤ ਦਵਾਤੀ ਕੋਰਟ ਦੇ ਵਿੱਚ। ਮੋਹਾਲੀ ਦੀ ਕੋਰਟ ਨੇ ਇਸ ਨੂੰ ਤਲਬ ਕਰ ਲਿਆ ਤੇ ਇਹਦੇ ਤੇ ਪਰਚਾ ਦਰਜ ਹੋਣਾ ਸੀ ਤੇ ਉਹਦੇ ਤੇ ਰੋਕ ਲਗਾਤੀ ਸੀ ਮਾਨਯੋਗ ਹਾਈ ਕੋਰਟ ਨੇ। ਜਾਣੀ ਜਿਹੜਾ ਬੋਲੇ ਨਾ, ਜਿਹਨੇ 100 ਕਰੋੜ ਦਾ ਇੱਕ ਫਰਾਡ ਨੰਗਾ ਕੀਤਾ ਹੈ, ਉਹਨੂੰ ਉਲਟਾ ਫਸਾਉਣ ਵਾਲੇ ਪਾਸੇ ਗਈ ਸੀ। ਪੰਜਾਬ ਸਰਕਾਰ ਨੂੰ ਅਜਿਹੀਆਂ ਗੱਲਾਂ ਬਾਰੇ ਆਪਣੇ ਆਪ ਵੀ ਕੁਝ ਸੋਚਣ ਦੀ ਲੋੜ ਹੈ। ਤੇ ਉਹਨਾਂ ਦਾ ਜਦੋਂ ਇਹ ਸਾਰੀ ਗੱਲ ਪਬਲਿਕ ਦੇ ਵਿੱਚ ਆਈ ਤਾਂ ਉਹਨਾਂ ਦੇ ਪੱਲੇ ਕੱਖ ਨਹੀਂ ਬਚਣਾ। ਉਹ ਪਾਰਟੀ ਜਿਹੜੀ ਕਰਪਸ਼ਨ ਨੂੰ ਦੂਰ ਕਰਨ ਦੇ ਨਾਂ ਦੇ ਉੱਤੇ ਬਣੀ ਤੇ ਆਪਣਾ ਵੱਡਾ ਜਿਹੜਾ ਪਲੈਂਕ ਹੈ ਉਹ ਇਹੀ ਰੱਖਦੀ ਹੈ, ਤੇ ਜੇ ਉਹਦੇ ਅੰਦਰ ਇਸ ਕਿਸਮ ਦੀ ਕਰਪਸ਼ਨ ਚੱਲਦੀ ਹੈ ਜਾਂ ਕਰਪਸ਼ਨ ਨੂੰ ਦਬਾਉਣ ਦੇ ਸਕੈਂਡਲ ਚੱਲਦੇ ਹੈ, ਤਾਂ ਇਹ ਬਹੁਤ ਹੀ ਮਾੜੇ ਦਿਨ ਹੋਣਗੇ ਪੰਜਾਬ ਦੀ ਰਾਜ ਕਰਦੀ ਧਿਰ ਵਾਸਤੇ। ਅਗਲੀ ਗੱਲ ਦੋਸਤੋ, ਐਲਗਰ ਪ੍ਰੀਸ਼ਦ ਜਿਹਨੂੰ ਆਪਾਂ ਭੀਮਾ ਕੋਰੇਗਾਂਵ ਕੇਸ ਕਹਿੰਦੇ ਆ, ਉਹਨਾਂ ਦੇ ਵਿੱਚ ਦੋ ਬੰਦੇ ਜਿਹੜੇ ਹੈਗੇ ਆ, ਇੱਕ ਰੋਨਾ ਵਿਲਸਨ ਤੇ ਦੂਜੇ ਸੁਧੀਰ ਧਾਵਲੇ। ਇਹਨਾਂ ਦੋਵਾਂ ਨੂੰ 2018 ਤੋਂ ਗ੍ਰਿਫਤਾਰ ਕੀਤਾ ਹੋਇਆ ਸੀ, 6 ਸਾਲ ਹੋ ਗਏ। ਕੱਲ੍ਹ ਬੰਬੇ ਹਾਈ ਕੋਰਟ ਨੇ ਇਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ ਤੇ ਕਿਹਾ ਇਹ ਗਿਆ ਵੀ ਮਾਨਯੋਗ ਸੁਪਰੀਮ ਕੋਰਟ ਨੇ ਵੀ ਇਸ ਤਰ੍ਹਾਂ ਜ਼ਮਾਨਤ ਦਿੱਤੀ ਹੈ ਵੀ ਜਦੋਂ ਹਾਲੇ ਨਾ ਕੋਈ ਚਾਰਜ ਸ਼ੀਟ ਤਿਆਰ ਹੈ, ਨਾ ਕੁਝ ਹੋਰ ਹੈ, 6 ਸਾਲਾਂ ਤੋਂ ਬੰਦੇ ਜੇਲ੍ਹ 'ਚ ਹੈ ਤੇ ਇਹ ਜਿਹੜਾ ਹੈ ਇਹਨਾਂ ਨੂੰ ਜ਼ਮਾਨਤ ਦਿੱਤੀ ਜਾਂਦੀ ਹੈ। ਤੇ ਅਸੀਂ ਖੈਰ ਇਹਦਾ ਸਵਾਗਤ ਕਰਦੇ ਹਾਂ। ਅਸੀਂ ਸਮਝਦੇ ਹਾਂ ਵੀ ਜਿਹੜੇ ਇਸ ਤਰ੍ਹਾਂ ਦੇ ਬਹੁਤ ਸਾਰੇ ਹੋਰ ਕੇਸ ਨੇ, ਕੱਲ੍ਹ ਦਿੱਲੀ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਹੈ ਸੁਣਵਾਈ ਹੋਈ ਆ, ਜਿਹੜੇ ਉਮਰ ਖਾਲਿਦ ਤੇ ਸ਼ਰਜੀਲ ਇਮਾਮ ਦੀ, ਉਹਦੇ 'ਚ ਹਾਲੇ ਸੁਣਵਾਈਆਂ ਹੀ ਜਾ ਰਹੀਆਂ ਨੇ। ਅਸੀਂ ਸਮਝਦੇ ਹਾਂ ਵੀ ਜ਼ਮਾਨਤ ਦੇਣਾ ਤਾਂ ਇੱਕ ਪਹਿਲਾ ਜਿਹਾ ਕੰਮ ਹੈ, ਬਾਕੀ ਗੱਲਾਂ ਬਾਅਦ 'ਚ ਹੁੰਦੀਆਂ ਫਿਰਨ। ਅਜੇ ਤੱਕ ਉਹ ਵਿਚਾਰੇ ਕਈ ਵਾਰ ਕਦੇ ਸੁਪਰੀਮ ਕੋਰਟ, ਕਦੇ ਹਾਈ ਕੋਰਟ, ਕਦੇ ਸੁਪਰੀਮ ਕੋਰਟ, ਕਦੇ ਹਾਈ ਕੋਰਟ 'ਚ ਆਏ ਆਏ। ਤੇ ਜਦ ਕਿ ਬਾਪੂ ਆਸਾਰਾਮ ਨੂੰ ਇੱਕ ਜਿਹੜਾ ਬਲਾਤਕਾਰ ਦਾ ਮਸਲਾ ਹੈ 2013 ਦਾ, ਉਹਦੇ 'ਚ ਜ਼ਮਾਨਤ ਮਿਲ ਗਈ। ਇਹਨਾਂ ਲੋਕਾਂ ਨੂੰ ਐਂ ਲਟਕਾ ਲਟਕਾ ਕੇ ਫੇਰਿਆ ਜਾਂਦਾ। ਅਸੀਂ ਸਮਝਦੇ ਹਾਂ ਵੀ ਅਜਿਹੇ ਸਾਰੇ ਲੋਕਾਂ ਨੂੰ ਜ਼ਮਾਨਤਾਂ ਦੇ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਅਗਲੀ ਗੱਲ ਦੋਸਤੋ ਇਹ ਹੈ ਕਿ ਆਂਧਰਾ ਪ੍ਰਦੇਸ਼ ਦੇ ਵਿੱਚ ਜਿਹੜਾ ਉੱਥੋਂ ਦਾ ਤਿਰੂਪਤੀ ਤਿਰੂਮਲਾ ਮੰਦਿਰ ਹੈਗਾ, ਉਸ ਦੇ ਵਿੱਚ ਦਰਸ਼ਨ ਵਾਸਤੇ ਅੱਜ ਸਵੇਰੇ 5 ਵਜੇ ਉਹਨਾਂ ਨੇ ਟਿਕਟਾਂ ਦੇਣੀਆਂ ਸੀਗੀਆਂ, ਟੋਕਨ ਦੇਣੇ ਸੀ ਵਾਰੀ ਸਿਰੇ, ਤਾਂ ਕਿ ਉਹ ਦਰਸ਼ਨ ਕਰ ਸਕਣ।
ਤੇ ਉਹਦੇ ਸ਼ਾਮ ਨੂੰ ਅੱਜ ਰਾਤ ਸ਼ਾਮ ਨੂੰ ਉੱਥੇ ਭਗਦੜ ਮੱਚਣ ਨਾਲ ਤਕਰੀਬਨ 6 ਲੋਕ ਮਾਰੇ ਗਏ ਤੇ 20 ਤੋਂ ਵੱਧ ਜ਼ਖਮੀ ਹੋ ਗਏ। ਸੋ ਇਸ ਕਿਸਮ ਦਾ ਉੱਥੇ ਇੰਤਜ਼ਾਮ ਹੈ। ਹਾਲਾਂਕਿ 90 ਕੇਂਦਰ ਬਣਾਏ ਸੀ ਉਹਨਾਂ ਨੇ ਇਹ ਟੋਕਨ ਦੇਣ ਲਈ, 90 ਸੈਂਟਰ ਬਣਾਏ ਸੀ ਵੀ ਤਾਂ ਕਿ ਲੋਕਾਂ ਦੀ ਭੀੜ ਨੂੰ ਕੰਟਰੋਲ ਕਰਿਆ ਜਾ ਸਕੇ। ਹਜ਼ਾਰਾਂ ਲੋਕ ਇੱਕਦਮ ਆ ਗਏ ਤੇ ਭੀੜ ਮੱਚਣ ਨਾਲ ਆਹ ਗੱਲ ਹੋ ਗਈ। ਕੱਲ੍ਹ ਹੀ ਇੱਕ ਸਾਡੇ ਮਹਾਨ ਵਿਗਿਆਨੀ ਦੁਨੀਆ ਦੇ ਗੈਲੀਲੀਓ, ਜਿਨ੍ਹਾਂ ਨੇ ਸਾਰੀ ਦੁਨੀਆ ਦੇ ਵਿੱਚ ਇੱਕ ਆਪਣੀ ਸਾਰੀ ਖੋਜ ਦਾ ਮੰਨਿਆ ਤੇ ਉਹਨਾਂ ਨੂੰ ਜਿਹੜੇ ਕੱਟੜ ਧਾਰਮਿਕ ਲੋਕ ਹੈ ਉਹਨਾਂ ਨੇ ਸਜ਼ਾਵਾਂ ਦੇ ਕੇ ਮਾਰਿਆ। ਕੱਲ੍ਹ ਉਹਦਾ ਜਨਮ ਦਿਨ ਸੀਗਾ ਗਲੀਲੀਓ ਦਾ, ਤੇ ਉਸ ਦਿਨ ਦੇ ਉੱਤੇ ਅਸੀਂ ਇੱਕ ਅਹਿਦ ਕਰੀਏ ਤੇ ਇਸ ਭੀੜ ਨੂੰ ਦੇਖ ਲਈਏ। ਹਰ ਬੰਦੇ ਨੂੰ ਆਪਣੇ ਵਿਸ਼ਵਾਸ ਅਨੁਸਾਰ ਮੰਨਣ ਦਾ ਇੱਕ ਅਧਿਕਾਰ ਹੈਗਾ, ਅਸੀਂ ਉਸ ਅਧਿਕਾਰ ਦੇ ਬਾਰੇ ਕੋਈ ਕਿੰਤੂ ਨਹੀਂ ਕਰਦੇ। ਪਰ ਇਸ ਦੂਜਾ ਅਸੀਂ ਸਮਝਦੇ ਹਾਂ ਵੀ ਸਾਊਥ ਵਾਲੇ ਸਾਡੇ ਨਾਰਥ ਇੰਡੀਆ ਵਾਲਿਆਂ ਨਾਲੋਂ ਵੱਧ ਡਿਸਿਪਲਨ ਨੇ, ਜਦੋਂ ਕਿਤੇ ਜਾਂਦੇ ਹਾਂ ਤਾਂ ਲਾਈਨਾਂ ਲਾ ਕੇ ਖੜ੍ਹੇ ਹੁੰਦੇ ਆ ਉਹ। ਉੱਥੇ ਜੇ ਇੱਦਾਂ ਭਗਦੜ ਮੱਚਦੀ ਹੈ ਤੇ ਇੰਨਾ ਮਤਲਬ ਅੰਧ ਵਿਸ਼ਵਾਸ ਹੈ ਵੀ ਮੈਂ ਜੇ ਥੋੜ੍ਹਾ ਜਿਹਾ ਲੇਟ ਹੋ ਗਿਆ ਦਰਸ਼ਨ ਲੈਣ ਤੋਂ ਪਤਾ ਨਹੀਂ ਕੀ ਹੋ ਜੂ। ਇਹ ਮੈਨੂੰ ਲੱਗਦਾ ਵੀ ਜਿੱਥੇ ਕੱਲ੍ਹ ਦੇ ਗਲੀਲੀਓ ਦੇ ਜਨਮ ਦਿਨ ਨਾਲ ਵੀ ਸਾਨੂੰ ਜੋੜਨੀ ਚਾਹੀਦੀ ਹੈ, ਭਾਰਤੀ ਸੰਵਿਧਾਨ ਦੀ ਧਾਰਾ 51A ਨਾਲ ਵੀ ਜੋੜਨੀ ਚਾਹੀਦੀ ਹੈ ਵਿਗਿਆਨਕ ਸੋਚ ਦੀ। ਵਿਗਿਆਨਕ ਤੌਰ 'ਤੇ ਦੱਸੋ ਵੀ ਜੇ ਤੁਸੀਂ 10 ਮਿੰਟ ਲੇਟ ਦਰਸ਼ਨ ਕਰ ਲਓਗੇ, ਤੁਹਾਡਾ ਵਿਸ਼ਵਾਸ ਹੈ ਕਰ ਲਓ, ਤੇ ਆਹ ਭਗਦੜ ਮਚ ਕੇ ਤੁਸੀਂ ਲੋਕਾਂ ਨੂੰ ਮਾਰ ਰਹੇ ਹੋ ਜਾਂ ਉਹ ਲੋਕ ਮਰ ਰਹੇ ਹੈ, ਇਹ ਕਿਸੇ ਵੀ ਤਰ੍ਹਾਂ ਨਾਲ ਚੰਗੇ ਭਾਰਤ ਦੇ ਉਜਵਲ ਭਵਿੱਖ ਦੇ ਚਿੰਨ੍ਹ ਨਹੀਂ ਹੈਗੇ, ਉਹਦੀਆਂ ਨਿਸ਼ਾਨੀਆਂ ਨਹੀਂ ਹੈਗੀਆਂ। ਅਗਲੀ ਗੱਲ ਦੋਸਤੋ ਟਰੰਪ ਬਾਰੇ ਹੈ। ਟਰੰਪ ਨੇ ਅਜੇ 20 ਤਰੀਕ ਨੂੰ ਰਾਸ਼ਟਰਪਤੀ ਦਾ ਅਹੁਦਾ ਸੰਭਾਲਣਾ ਹੈ। ਉਸ ਦੇ ਜਿਹੜੇ ਅਲ ਪਟਲ ਬਿਆਨ ਨੇ ਉਹ ਬੜੀ ਮਾੜੀ ਸਿਚੁਏਸ਼ਨ ਉਹਦੇ ਲਈ ਬਣਾਈ ਜਾ ਰਹੇ ਹੈ। ਇੱਕ ਪਾਸੇ ਤਾਂ ਉੱਥੋਂ ਦੇ ਇੱਕ ਜਿਹੜਾ ਹੈਗਾ ਆਪਣਾ ਸੂਬਾ ਜਿਹੜਾ ਲਾਸ ਐਂਜਲਸ, ਉੱਥੇ ਅੱਗ ਲੱਗੀ ਹੋਈ ਹੈ, ਕੰਟਰੋਲ ਹੋ ਨਹੀਂ ਰਹੀ, ਲੱਖ ਤੋਂ ਵੱਧ ਬੰਦੇ ਨੂੰ ਘਰੋਂ ਬੇਘਰ ਕਰਿਆ ਗਿਆ, ਛਡਾਏ ਗਏ ਹੈ ਘਰ, ਕੁਛ ਲੋਕ ਮਾਰੇ ਗਏ ਹੈ, ਕੁਛ ਲੋਕ ਜ਼ਖਮੀ ਹੋ ਗਏ ਹੈ, ਕਿੰਨੇ ਘਰ ਸੜ ਕੇ 20,000 ਘਰ ਸੜ ਕੇ ਸੁਆਹ ਹੋ ਗਏ ਹੈ। ਇੱਕ ਬੰਨੇ ਐਡਾ ਵੱਡਾ ਦੁਖਾਂਤ ਉਸ ਦੇਸ਼ ਦੇ ਵਿੱਚ ਵਾਪਰ ਰਿਹਾ ਹੈ ਤੇ ਉਸ ਦੇਸ਼ ਦੇ ਰਾਸ਼ਟਰਪਤੀ ਨੇ ਅੱਜ ਤੋਂ 10-12 ਦਿਨਾਂ ਨੂੰ ਜਿਹੜਾ ਹੈ ਆਪਣਾ ਅਹੁਦਾ ਸੰਭਾਲਣਾ ਹੈ। ਤੇ ਉਹ ਅਹੁਦਾ ਸੰਭਾਲਣ ਤੋਂ ਪਹਿਲਾਂ ਪਹਿਲਾਂ ਤਾਂ ਉਹਨੇ ਇੱਕ ਦਿਨ ਵੈਸੇ ਲੋਕਾਂ ਨੂੰ ਲੱਗਿਆ ਵੀ ਸ਼ਾਇਦ ਮਖੌਲ ਕਰਦਾ ਹੈ ਵੀ ਕੈਨੇਡਾ ਸਾਡਾ 51ਵਾਂ ਸੂਬਾ ਹੈ, 50 ਉੱਥੇ ਹੈਗੇ ਆ ਸੂਬੇ ਤੇ ਇਹ 51 ਸੂਬਾ ਹੋਊਗਾ। ਫਿਰ ਉਹਨੇ ਦੁਬਾਰਾ ਰਿਪੀਟ ਕੀਤਾ, ਹੁਣ ਫੇਰ ਹੁਣ ਬਹੁਤ ਗੰਭੀਰਤਾ ਨਾਲ ਉਹਨੇ ਕਹਿ ਦਿੱਤਾ। ਪਹਿਲਾਂ ਕਿਸੇ ਨੇ ਇਹਦਾ ਕੋਈ ਰੁਖ ਨਾ ਲਿਆ ਤੇ ਕੱਲ੍ਹ ਫਿਰ ਹਾਲਾਂਕਿ ਟਰੂਡੋ ਨੇ ਆਪ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੋਇਆ ਹੈ ਤੇ ਉਹਨੇ ਕੱਲ੍ਹ ਫਿਰ ਇਸ ਗੱਲ ਨੂੰ ਲਿਆ ਵੀ ਉਹ ਬਿਲਕੁਲ ਹੀ ਸੁਪਨੇ 'ਚ ਵੀ ਨਾ ਸੋਚੇ ਵੀ ਅਜਿਹਾ ਕੁਛ ਹੋਊਗਾ। ਇਹ ਇਸ ਗੱਲ ਦੀਆਂ ਕੋਈ ਦੂਰ ਦੂਰ ਤੱਕ ਕੋਈ ਸੰਭਾਵਨਾਵਾਂ ਨਹੀਂ ਵੀ ਅਸੀਂ ਤੁਹਾਨੂੰ ਇਸ ਤਰ੍ਹਾਂ ਕਰਨ ਦਿਆਂਗੇ। ਉੱਥੋਂ ਦੀਆਂ ਹੋਰ ਪਾਰਟੀਆਂ ਵੀ ਇਸ ਤੇ ਬੋਲ ਰਹੀਆਂ ਨੇ। ਅਗਲੀ ਗੱਲ ਉਹਨੇ ਕਹੀ ਕਿ ਵੀ ਜਿਹੜੀ ਪਨਾਮਾ ਨਹਿਰ ਹੈ, ਇਹ ਅਸੀਂ ਬਣਾਈ ਸੀ, ਸਾਡੇ ਤੇ ਇਹ ਪਨਾਮਾ ਵਾਲਿਆਂ ਨੇ ਲੈ ਕੇ ਹੁਣ ਚੀਨ ਦਾ ਉੱਥੇ ਕਬਜ਼ਾ ਕਰਾ ਰਹੇ ਹੈ, ਅਸੀਂ ਜਾ ਕੇ ਫੌਜ ਦੀ ਮਦਦ ਨਾਲ ਉਹ ਪਨਾਮਾ ਨਹਿਰ ਤੇ ਕਬਜ਼ਾ ਕਰਾਂਗੇ। ਉੱਥੋਂ ਦੇ ਪਨਾਮਾ ਦੇ ਆਗੂ ਨੇ ਵੀ ਕਿਹਾ ਵੀ ਬਿਲਕੁਲ ਨਹੀਂ, ਇਹ ਸਾਡਾ ਆਪਣਾ ਅਧਿਕਾਰ ਹੈ, ਅਸੀਂ ਲੜ ਕੇ ਸੰਘਰਸ਼ ਕਰਕੇ ਇਹ ਪ੍ਰਾਪਤ ਕੀਤਾ ਹੋਇਆ ਹੈ, ਅਸੀਂ ਇਸ ਪ੍ਰਾਪਤੀ ਨੂੰ ਇਸ ਤਰ੍ਹਾਂ ਨਹੀਂ ਜਾਣ ਦਿਆਂਗੇ, ਆਖਰੀ ਖੂਨ ਦਾ ਕਤਰੇ ਤੱਕ ਬਹਾ ਦਿਆਂਗੇ। ਦੂਜਾ ਇਹ। ਤੀਜੀ ਗੱਲ, ਇੱਕ ਗ੍ਰੀਨਲੈਂਡ ਏਰੀਆ ਉਹ ਜਿਹੜਾ ਹੈ ਉਹ ਡੈਨਮਾਰਕ ਦੇ ਅਧੀਨ ਹੈ ਤੇ ਉਹ ਡੈਨਮਾਰਕ ਤੋਂ ਆਜ਼ਾਦੀ ਚਾਹੁੰਦਾ ਹੈ ਤੇ ਇਹਨੇ ਕਿਹਾ ਵੀ ਇਹ ਡੈਨਮਾਰਕ ਅਸੀਂ ਆਪਣੇ ਵਿੱਚ ਮਿਲਾ ਲੈਣਾ ਹੈ। ਇਹ ਬਾਕੀ ਤਾਂ ਜਿਹੜੀ ਫੌਜੀ ਸ਼ਕਤੀ ਦੇ ਨਾਲ ਮਿਲਾਉਣੀਆਂ ਨੇ ਚੀਜ਼ਾਂ, ਪਨਾਮਾ ਨਹਿਰ ਵੀ, ਆਹ ਆਪਣਾ ਗ੍ਰੀਨਲੈਂਡ ਵੀ ਤੇ ਜਿਹੜਾ ਕੈਨੇਡਾ ਹੈ ਉਸ ਨੂੰ ਅਸੀਂ ਆਰਥਿਕ ਸ਼ਕਤੀ ਦੇ ਨਾਲ ਆਪਣੇ ਵਿੱਚ ਮਿਲਾਵਾਂਗੇ, 51ਵਾਂ ਸੂਬਾ ਬਣਾਵਾਂਗੇ। ਸੋ ਉਹਨਾਂ ਨੇ ਵੀ ਇਹਦਾ ਡਟ ਕੇ ਜਵਾਬ ਦਿੱਤਾ ਹੈ। ਡੈਨਮਾਰਕ ਦੇ ਵੀ ਜਿਹੜਾ ਉੱਥੋਂ ਦਾ ਵਿਦੇਸ਼ ਮੰਤਰੀ ਹੈ, ਉਹਨੇ ਕਿਹਾ ਵੀ ਬਿਲਕੁਲ ਨਹੀਂ, ਅਸੀਂ ਝਾਕਣ ਨਹੀਂ ਦਿਆਂਗੇ, ਅਸੀਂ ਉਹਨੂੰ ਆਜ਼ਾਦ ਕਰ ਸਕਦੇ ਹਾਂ ਪਰ ਤੇਰੇ ਅੰਦਰ ਨਹੀਂ ਜਾਣ ਦਿੰਦੇ। ਇਸ ਤਰ੍ਹਾਂ ਦੀਆਂ ਗੱਲਾਂ ਇਹ ਚੱਲ ਰਹੀਆਂ ਨੇ। ਤੇ ਅਗਲੀ ਗੱਲ ਉਹਨੇ ਕਹੀ ਵੀ ਇਜ਼ਰਾਈਲ ਦੇ ਵਿੱਚ ਜਿਹੜਾ ਇਹ ਇਜ਼ਰਾਈਲ ਦੇ ਬੰਦੀ ਬਣਾਏ ਹੋਏ ਹੈ ਹਮਾਸ ਵਾਲਿਆਂ ਨੇ, ਮੈਂ ਉਹਨਾਂ ਨੂੰ ਚੇਤਾਵਨੀ ਦਿੰਦਾ, ਪਹਿਲਾਂ ਵੀ ਦਿੱਤੀ ਸੀ ਵੀ ਜੇ ਤੁਸੀਂ ਮੇਰੇ ਅਹੁਦਾ ਸੰਭਾਲਣ ਤੱਕ ਉਹ ਜਿਹੜੇ ਬੰਦੀ ਹੈ ਉਹ ਉਹਨਾਂ ਨੂੰ ਰਿਹਾ ਨਾ ਕੀਤਾ ਤਾਂ ਤੁਹਾਡੇ ਸਾਰੇ ਕੁਛ ਨੂੰ ਨਰਕ ਬਣਾ ਕੇ ਰੱਖ ਦੂੰਗਾ। ਉਹਨਾਂ ਨੇ ਅੱਗੋਂ ਸਵਾਲ ਕੀਤਾ ਵੀ ਹੁਣ ਸਾਡਾ ਇਹ ਸਵਰਗ ਹੈ ਜਿੱਥੇ ਅਸੀਂ ਹੁਣ ਰਹਿ ਰਹੇ ਹਾਂ, ਅਸੀਂ ਪਹਿਲਾਂ ਹੀ ਨਰਕ 'ਚ ਹਾਂ, ਹੋਰ ਨਰਕ 'ਚ ਰਹਾਂਗੇ, ਇੱਦਾਂ ਦੀਆਂ ਧਮਕੀਆਂ ਸਾਡੇ ਤੇ ਨਾ ਦੇ। ਸੋ ਇਸ ਕਿਸਮ ਦੀਆਂ ਜਿਹੜੀਆਂ ਦੁਨੀਆ ਨੂੰ ਇੱਕ ਜੰਗ ਦੀ ਹੋਰ ਨਵੀਆਂ ਭੱਠੀਆਂ ਖੋਦੀਆਂ ਜਾ ਰਹੀਆਂ ਨੇ ਤਾਂ ਕਿ ਜੰਗ 'ਚ ਧੱਕਿਆ ਜਾ ਸਕੇ ਲੋਕਾਂ ਨੂੰ। ਇਹ ਨਵੇਂ ਸਾਲ ਦੀਆਂ ਕੁਝ ਗੱਲਾਂ ਨੇ ਟਰੰਪ ਦੀਆਂ। ਸੋ ਅਸੀਂ ਸਮਝਦੇ ਹਾਂ ਕਿ ਵੀ ਇਹ UNO ਤਾਂ ਮਰ ਮੁਰ ਗਈ, ਪਰ ਤਾਂ ਵੀ ਕੁਝ ਦੇਸ਼ਾਂ ਨੂੰ ਇਸ ਦੇ ਉੱਤੇ ਸੋਚ ਵਿਚਾਰ ਕਰਕੇ ਅਜਿਹੇ ਜਿਹੜੇ ਬੇਕਾਬੂ ਸਾਨ੍ਹ ਨੇ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।